ਸਤ ਸੰਗਤ ਜੀ ਵੈਸੇ ਤਾਂ ਇਹ ਬੜੇ ਦਿਨ ਤੋਂ ਇਸ ਖਬਰ ਬਾਰੇ ਮੈਂ ਇੱਕਾਰੀ ਨਹੀਂ अनेਕਾਂ ਵਾਰੀ ਆਪ ਦਾ ਕੰਸਰਨ ਜਤਾਇਆ ਅਗਰ ਅੱਜ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਜੋ ਮੈਂ ਉਹਨਾਂ ਦੇ ਡੱਲੇਵਾਲ ਸਾਹਿਬ ਦੀ ਜੋ ਹੈਲਥ ਦੇ ਹਾਲਾਤ ਨੇ ਜੋ ਉਹਨਾਂ ਦੀ ਸਿਹਤ ਦੀ ਹਾਲਾਤ ਨੇ ਉਹ ਡਾਕਟਰ ਸਾਹਿਬ ਦੀ ਜੋ ਅੱਜ ਬਰੀਫਿੰਗ ਹੋਈ ਹੈ ਮੈਂ ਸਮਝਦਾ ਹਾਂ ਬਹੁਤ ਸੀਰੀਅਸ ਕੰਡੀਸ਼ਨ ਆ ਜੀ ਵੜਾ ਚਿੰਤਾ ਦਾ ਵਿਸ਼ਾ ਸਾਰਿਆਂ ਨੂੰ ਪਤਾ ਹੈ ਕਿ ਅੱਜ ਲਗਭਗ 17 ਜਾਂ 18 ਦਿਨ ਹੋ ਗਏ ਆ ਉਹਨਾਂ ਨੂੰ ਆਪਦੇ ਮਰਨ ਮਰਦ ਤੇ ਬੈਠਿਆਂ ਨੂੰ ਅੱਜ ਜਿੱਥੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਭਾਵੇਂ ਡੱਲੇਵਾਲ ਸਾਹਿਬ ਨੇ ਆਪ ਵੀ ਪਰਸਨਲ ਚਿੱਠੀ ਲਿਖੀ ਆ ਮੈਂ ਵੀ ਉਹਨਾਂ ਨੂੰ ਅਪੀਲ ਕਰਦਾ ਕਿ ਪ੍ਰਧਾਨ ਮੰਤਰੀ ਜੀ ਕੀ ਫਾਇਦਾ ਇਨ੍ਹਾਂ ਕੁਰਸੀਆਂ ਦਾ ਇਨੀਆਂ ਫੋਕੀਆਂ ਸ਼ੌਹਰਤਾਂ ਦਾ ਜੇ ਕਿ ਇਸ ਪੰਜਾਬ ਦੇ ਕਿਸਾਨ ਨੂੰ ਅੰਨਦਾਤਾ ਨੂੰ ਅਸੀਂ ਰਾਜੀ ਨਹੀਂ ਰੱਖ ਸਕਦੇ ਜੇ ਇਸ ਦੇਸ਼ ਨੇ ਜੇ ਕਿਸੇ ਵੀ ਦੇਸ਼ ਨੇ ਤਰੱਕੀ ਕਰਨੀ ਹੈ ਤੁਹਾਨੂੰ ਯਾਦ ਹੋਵੇ ਗ੍ਰੀਨ ਰੈਵਿਊਲੂਸ਼ਨ ਆਇਆ ਸੀ ਤਾਂ ਦੇਸ਼ ਨੂੰ ਆਪਦੇ ਪੈਰਾਂ ਤੇ ਖੜੇ ਹੋਏ ਸੀ ਕਿਉਂਕਿ ਉਸ ਤੋਂ ਪਹਿਲਾਂ ਅਸੀਂ ਇੰਪੋਰਟਰ ਸੀ ਫੂਡ ਗ੍ਰੇਨਸ ਤੇ ਔਰ ਇਹ ਪੰਜਾਬ ਦੇ ਕਿਸਾਨ ਹੈ ਦੇਸ਼ ਦੇ ਕਿਸਾਨ ਹੈ ਜਿਨ੍ਹਾਂ ਨੇ ਆਤਮ ਨਿਰਪਰ ਜਿਹਨੂੰ ਤੁਸੀਂ ਬਾਰ ਬਾਰ ਜ਼ਿਕਰ ਕਰਦੇ ਹੋ ਜੇ ਉਸ ਨੂੰ ਕੀਤਾ ਤੇ ਇਹ ਦੇਸ਼ ਦੇ ਅੰਨਦਾਤਾ ਨੇ ਕੀਤਾ ਔਰ ਅੱਜ ਦੇਸ਼ ਦੇ ਅੰਨਦਾਤਾ ਦੇ ਇਹ ਜੇ ਹਾਲਾਤ ਹੋਣ ਕਿ ਉਹਨਾਂ ਨੂੰ ਮਰਨ ਵਰਤ ਤੇ ਬਹਿਣਾ ਪਵੇ ਫਾਸਟ ਅਨ ਟੂ ਡੈਥ ਬਹਿਣਾ ਪਵੇ ਕਿਉਂਕਿ ਉਹਨਾਂ ਦੀ ਹੱਕੀ ਮੰਗਾਂ ਨਹੀਂ ਸੁਣੀਆਂ ਜਾ ਰਹੀਆਂ ਔਰ ਏਡੀ ਜੈਜ ਮੰਗਾਂ ਪਹਿਲੀ ਮੰਗ ਕੀ ਐਮਐਸਪੀ ਮੈਂ ਨਮ ਜਿਹੜੀ ਸਪੋਰਟ ਪ੍ਰਾਈਸ ਦੀ ਉਹ ਗੱਲ ਕਰਦੇ ਆ ਕਿ ਇਹਨੂੰ ਲਾਗੂ ਹੋਵੇ ਇਹ ਕਾਨੂੰਨ ਬਣੇ ਫਿਰ ਉਹ बार-बार ਗੱਲ ਕਰਦੇ ਆ ਲਖੀਮਪੁਰ ਖੇਰੀ ਦੀ ਫਿਰ ਉਹ ਗੱਲ ਕਰਦੇ ਆ ਜਿਹੜੀ ਲੈਂਡ ਐਕ acquisition ਦੀ ਕਿਉਂਕਿ ਧਰਤੀ ਮਾਤਾ ਜਿਹਨੇ ਕਿਸਾਨੀ ਨਾਲ ਸੰਬੰਧਿਤ ਹੈ ਜਿਹਨੇ ਖੇਤੀ ਕਰਨੀ ਆ ਉਹਦੇ ਲਈ ਤਾਂ ਉਹਦੀ ਜ਼ਮੀਨ ਹੀ ਸਭ ਕੁਝ ਹੈ ਉਹਦੀ ਜ਼ਮੀਨ ਚੋਂ ਹੀ ਉਹਦੀ ਜ਼ਿੰਦਗੀ ਚੱਲਦੀ ਆ ਉਹਦੇ ਪਰਿਵਾਰ ਦੀ ਪਰਪਰੇਸ਼ ਹੁੰਦੀ ਆ ਉਹਦੇ ਬੱਚਿਆਂ ਦੀ ਐਜੂਕੇਸ਼ਨ ਹੁੰਦੀ ਆ ਮਤਲਬ ਉਹਦੇ ਲਈ ਲਾਈਫ ਐਂਡ ਡੈਥ ਤੁਸੀਂ ਇਹ ਹਾਲਾਤ ਵੇਖ ਲਓ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਵੱਡੇ ਵੱਡੇ ਘਰਾਣਿਆਂ ਦੇ ਕਰੋੜਾਂ ਅਰਬਾ ਰੁਪਏ ਮਾਫ ਹੋ ਜਾਂਦੇ ਆ ਮਗਰ ਕਿਸਾਨੀ ਜਿਹੜਾ ਐਡਾ ਕਰਜ਼ਈ ਹੋਵੇ ਸੁਸਾਈਡ ਤੇ ਹੋਵੇ ਸੁਸਾਈਡ ਦੀ ਗਿਣਤੀ ਵਧਦੀ ਜਾ ਰਹੀ ਆ ਉਹਦੀ ਸੁਣਵਾਈ ਕੋਈ ਨਹੀਂ ਔਰ ਉਹਦੀ ਆਵਾਜ਼ بلند ਕਰਨ ਵਾਸਤੇ ਦਲੇਵਾਲ ਸਾਹਿਬ ਇਸ ਫਾਸਟ ਅਨ ਟੂ ਡੈਥ ਮਰਨ ਵਰਤੇ ਬੈਠੇ ਆ ਔਰ ਸਿਚੁਏਸ਼ਨ ਇਜ਼ ਗੈਟਿੰਗ ਆਊਟ ਆਫ ਹੈਂਡ ਉਹਨਾਂ ਦਾ ਮੈਨੂੰ ਬੜੀ ਇਸ ਗੱਲ ਦੀ ਚਿੰਤਾ ਲੱਗ ਰਹੀ ਹੈ ਕਿ ਇਸ ਤਰ੍ਹਾਂ ਬੜੀ ਖਤਰਨਾਕ ਖਬਰ ਦੁਖਦਾਈ ਖਬਰ ਸਾਨੂੰ ਮਿਲ ਸਕਦੀ ਹੈ ਜੇ ਸਰਕਾਰਾਂ ਨੇ ਇਮੀਡੀਏਟਲੀ ਇਸ ਤੇ ਇੰਟਰਵਿਊ ਨਹੀਂ ਕੀਤਾ ਔਰ ਮੈਂ बार-बार ਕਹਿ ਰਿਹਾ ਦਿੱਲੀ ਸਾਡਾ ਦੇਸ਼ ਦੀ ਰਾਜਧਾਨੀ ਚ ਕੋਈ ਜਾ ਕੇ ਆਪਦੀ ਗੱਲ ਰੱਖਣਾ ਚਾਵੇ ਤੇ ਉਹ ਵੀ ਨਹੀਂ ਰੱਖ ਸਕਦਾ ਇਹ ਵੀ ਬੜੀ ਵੱਡੀ ਬੇਇਨਸਾਫੀ ਹੈ ਲਕੀਮਪੁਰ ਖੇੜੀ ਦੀ ਉਹ ਗੱਲ ਕਰਦੇ ਉਹ ਦੀ ਇਨਸਾਫ ਦੀ ਗੱਲ ਕਰਦੇ ਆ ਮੈਂ ਸਮਝਾਂ ਪ੍ਰਧਾਨ ਮੰਤਰੀ ਸਾਹਿਬ ਇੱਕ ਗੱਲ ਤੇ ਵੀ ਉਹਨਾਂ ਦੀ ਨਜਾਇਜ਼ ਨਹੀਂ ਮੰਗਾ ਬਹੁਤ ਜਾਇਜ਼ ਹੈ ਔਰ ਅੱਜ ਜੇ ਕੋਈ ਕਿਸਾਨ ਲੀਡਰ ਆਪਦੀ ਜਾਨ ਗਵਾ ਦੇ ਅੱਜ ਉਹਨਾਂ ਦੇ ਪੁੱਤਰੇ ਦੀ ਅਪੀਲ ਆਈ ਆ ਕੱਲ ਮੈਂ ਉਹਨਾਂ ਦੇ ਵੱਡੇ ਭਾਈ ਸਾਹਿਬ ਦੀ ਉਹ ਆਹ ਬੁੱਕ ਗੱਲਾਂ ਸੁਣ ਰਿਹਾ ਸੀ ਵਾਖੇ ਜਿਹੜਾ ਵੱਡਾ ਵੀਰ ਛੋਟੇ ਵੀਰ ਦੇ ਗੋਢੀ ਹੱਥ ਲਾਵੇ ਨਾ ਬਹੁਤ ਇਹਦੇ ਮਹਣੇ ਡੂੰਗੇ ਨਿਕਲਦੇ ਪੰਜਾਬ ਦੀ ਧਰਤੀ 'ਚ ਔਰ ਇਹ ਜੇ ਹਾਲਾਤ ਬਣੇ ਪਏ ਆ ਇਹ ਦਿਸ ਵਿਲ ਬੀ ਬਲੱਡ ਔਨ ਯੂਰ ਹੈਂਡ ਇਹ ਖੂਨ ਨਾਲ ਤੁਹਾਡੇ ਹੱਥ ਰੰਗੇ ਹੋਣਗੇ ਮੈਂ ਭਾਜਪਾ ਦੀ ਲੀਡਰਸ਼ਿਪ ਨੂੰ ਕਹਿੰਨਾ ਕਿ ਜਾਗੋ ਕਿਸਾਨ ਦੀ ਦੇਸ਼ ਦੀ ਅੰਨਦਾਤਾ ਦੀ ਆਵਾਜ਼ ਸੁਣੋ ਔਰ ਇਹਨਾਂ ਦੀ ਆਵਾਜ਼ ਸੁਣਦੇ ਹੋਏ ਇਹਨਾਂ ਦੇ ਮਸਲੇ ਹੱਲ ਕਰੋ ਆਸ ਕਰੂੰਗਾ ਉਮੀਦ ਕਰੂੰਗਾ ਕਿ ਡੱਲੇਵਾਲ ਸਾਹਿਬ ਗੁਰੂ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਉਹਨਾਂ ਨੂੰ ਹਰ ਤਰੀਕੇ ਦੀ ਜੋ ਮੈਡੀਕਲ ਟਰੀਟਮੈਂਟ ਐ ਫੈਸਿਲਿਟੀ ਉਹ ਮਿਲੇ ਉਹ ਸਿਹਤਮੰਦ ਹੋ ਸਕਣ ਔਰ ਉਹਨਾਂ ਦੀਆਂ ਹੱਕੀਆਂ ਮੰਗਾਂ ਮੰਨੀਆਂ ਜਾਣ ਦੇਸ਼ ਦੇ ਪੰਜਾਬ ਦੇ ਅਨਦਾਤਾ ਦੀ ਆਵਾਜ਼ ਬੁਲੰਦ ਹੋਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ